ਸਾਡੇ ਦੇਸ਼ ਦੇ ਵਿੱਚ ਇੱਕ ਵੱਡੀ ਸਮੱਸਿਆ ਏ, ਉਹ ਹੈ ਟੁੱਟੀਆਂ ਸੜਕਾਂ ਦੀ ਸਮੱਸਿਆ, ਜਿਸ ਤੋਂ ਲੋਕਾਂ ਨੂੰ ਹਰ ਰੋਜ਼ ਦੋ ਚਾਰ ਹੋਣਾ ਪੈਂਦਾ ਏ। ਕਈ ਸੜਕਾਂ ਦਾ ਤਾਂ ਇੰਨਾ ਬੁਰਾ ਹਾਲ ਹੈ ਕਿ ਲੋਕ ਇਹ ਸੋਚਦੇ ਨੇ ਕਿ ਇਸ ਦੀ ਥਾਂ ਉੱਤੇ 4-5 ਕਿਲੋਮੀਟਰ ਦਾ ਵੱਧ ਰਸਤਾ ਤੈਅ ਕਰਕੇ ਕਿਸੇ ਹੋਰ ਸੜਕ ਨੂੰ ਚਲੇ ਜਾਈਏ, ਲੇਕਿਨ ਕਈ ਵਾਰ ਲੋਕਾਂ ਨੂੰ ਇਹਨਾਂ ਟੁੱਟੀਆਂ ਸੜਕਾਂ ਦਾ ਇਸਤੇਮਾਲ ਕਰਨਾ ਪੈਂਦਾ ਏ। ਇਹਨਾਂ ਟੁੱਟੀਆਂ ਹੋਈਆਂ ਸੜਕਾਂ ਦੇ ਖਿਲਾਫ ਅਤੇ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਵੱਲੋਂ ਕਈ ਵਾਰ ਰੋਸ ਪ੍ਰਦਰਸ਼ਨ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ। ਇਸੇ ਤਰ੍ਹਾਂ ਦਾ ਇੱਕ ਅਨੋਖਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਸੜਕ ਦੀ ਹਾਲਤ ਬੇਹੱਦ ਖਸਤਾ ਏ। ਗੱਡੀਆਂ, ਮੋਟਰਸਾਈਕਲ ਬੜੀ ਮੁਸ਼ਕਿਲ ਦੇ ਨਾਲ ਪਾਣੀ ਵਿੱਚੋਂ ਲੰਘਦੇ ਨੇ, ਟੋਇਆਂ ਵਿੱਚੋਂ ਲੰਘਦੇ ਨੇ, ਤਾਂ ਕੁਝ ਲੋਕ ਉੱਥੇ ਹੱਥਾਂ ਵਿੱਚ ਮਾਈਕ ਅਤੇ ਬੈਨਰ ਲੈ ਕੇ ਖੜੇ ਹੁੰਦੇ ਨੇ। ਉਹਨਾਂ ਵੱਲੋਂ ਇੱਥੇ ਗੀਤ ਗਾਇਆ ਜਾਂਦਾ ਹੈ ਕਿ "दारू मुर्गा खाओगे, 500 में बिक जाओगे, तो ऐसा ही ਰੋਡ ਪਾਓਗੇ। ਤਾਂ ਪ੍ਰਸ਼ਾਸਨ ਦੇ ਨਾਲ ਨਾਲ, ਸਰਕਾਰਾਂ ਦੇ ਨਾਲ ਨਾਲ ਉਹਨਾਂ ਲੋਕਾਂ ਉੱਤੇ ਵੀ ਨਿਸ਼ਾਨਾ ਸਾਧਿਆ ਗਿਆ ਏ, ਜਿਹੜੇ ਲੋਕ ਨੇ ਜਿਹੜੇ ਉਹ ਪੈਸੇ ਲੈ ਕੇ ਜਾਂ ਫਿਰ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਜਾਂ ਫਿਰ ਸ਼ਰਾਬ ਲੈ ਕੇ ਵੋਟਾਂ ਪਾਉਂਦੇ ਨੇ, ਆਪਣੇ ਵੋਟ ਦੇ ਹੱਕ ਦਾ ਸਹੀ ਇਸਤੇਮਾਲ ਨਹੀਂ ਕਰਦੇ। ਤਾਂ ਤੁਸੀਂ ਇਸ ਪ੍ਰਦਰਸ਼ਨ ਬਾਰੇ ਕੀ ਕਹੋਗੇ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇੱਕ ਵਾਰ ਨਜ਼ਰ ਮਾਰਦੇ ਹਾਂ ਇਸ ਅਨੋਖੇ ਪ੍ਰਦਰਸ਼ਨ ਤੇ।
दस का मुर्गा खाओगे, 500 में बिक जाओगे, 10 का मुर्गा खाओगे, 500 में बिक जाओगे, चुनावी बकरा खाओगे।
ਸਾਡੇ ਦੇਸ਼ ਦੇ ਵਿੱਚ ਇੱਕ ਵੱਡੀ ਸਮੱਸਿਆ ਏ, ਉਹ ਹੈ ਟੁੱਟੀਆਂ ਸੜਕਾਂ ਦੀ ਸਮੱਸਿਆ, ਜਿਸ ਤੋਂ ਲੋਕਾਂ ਨੂੰ ਹਰ ਰੋਜ਼ ਦੋ ਚਾਰ ਹੋਣਾ ਪੈਂਦਾ ਏ। ਕਈ ਸੜਕਾਂ ਦਾ ਤਾਂ ਇੰਨਾ ਬੁਰਾ ਹਾਲ ਹੈ ਕਿ ਲੋਕ ਇਹ ਸੋਚਦੇ ਨੇ ਕਿ ਇਸ ਦੀ ਥਾਂ ਉੱਤੇ 4-5 ਕਿਲੋਮੀਟਰ ਦਾ ਵੱਧ ਰਸਤਾ ਤੈਅ ਕਰਕੇ ਕਿਸੇ ਹੋਰ ਸੜਕ ਨੂੰ ਚਲੇ ਜਾਈਏ, ਲੇਕਿਨ ਕਈ ਵਾਰ ਲੋਕਾਂ ਨੂੰ ਇਹਨਾਂ ਟੁੱਟੀਆਂ ਸੜਕਾਂ ਦਾ ਇਸਤੇਮਾਲ ਕਰਨਾ ਪੈਂਦਾ ਏ। ਇਹਨਾਂ ਟੁੱਟੀਆਂ ਹੋਈਆਂ ਸੜਕਾਂ ਦੇ ਖਿਲਾਫ ਅਤੇ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਵੱਲੋਂ ਕਈ ਵਾਰ ਰੋਸ ਪ੍ਰਦਰਸ਼ਨ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ। ਇਸੇ ਤਰ੍ਹਾਂ ਦਾ ਇੱਕ ਅਨੋਖਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਵਾਇਰਲ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਸੜਕ ਦੀ ਹਾਲਤ ਬੇਹੱਦ ਖਸਤਾ ਏ। ਗੱਡੀਆਂ, ਮੋਟਰਸਾਈਕਲ ਬੜੀ ਮੁਸ਼ਕਿਲ ਦੇ ਨਾਲ ਪਾਣੀ ਵਿੱਚੋਂ ਲੰਘਦੇ ਨੇ, ਟੋਇਆਂ ਵਿੱਚੋਂ ਲੰਘਦੇ ਨੇ। ਤਾਂ ਕੁਝ ਲੋਕ ਉੱਥੇ ਹੱਥਾਂ ਵਿੱਚ ਮਾਈਕ ਅਤੇ ਬੈਨਰ ਲੈ ਕੇ ਖੜੇ ਹੁੰਦੇ ਨੇ। ਉਹਨਾਂ ਵੱਲੋਂ ਇੱਥੇ ਗੀਤ ਗਾਇਆ ਜਾਂਦਾ ਹੈ ਕਿ ਦਾਰੂ ਮੁਰਗਾ ਖਾਓਗੇ, 500 ਮੈਂ ਵਿਕ ਜਾਓਗੇ, ਤੋ ਐਸਾ ਹੀ ਰੋਡ ਪਾਓਗੇ। ਤਾਂ ਪ੍ਰਸ਼ਾਸਨ ਦੇ ਨਾਲ ਨਾਲ, ਸਰਕਾਰਾਂ ਦੇ ਨਾਲ ਨਾਲ ਉਹਨਾਂ ਲੋਕਾਂ ਉੱਤੇ ਵੀ ਨਿਸ਼ਾਨਾ ਸਾਧਿਆ ਗਿਆ ਏ, ਜਿਹੜੇ ਲੋਕ ਨੇ ਜਿਹੜੇ ਉਹ ਪੈਸੇ ਲੈ ਕੇ ਜਾਂ ਫਿਰ ਖਾਣ ਪੀਣ ਦੀਆਂ ਚੀਜ਼ਾਂ ਲੈ ਕੇ ਜਾਂ ਫਿਰ ਸ਼ਰਾਬ ਲੈ ਕੇ ਵੋਟਾਂ ਪਾਉਂਦੇ ਨੇ, ਆਪਣੇ ਵੋਟ ਦੇ ਹੱਕ ਦਾ ਸਹੀ ਇਸਤੇਮਾਲ ਨਹੀਂ ਕਰਦੇ। ਤਾਂ ਤੁਸੀਂ ਇਸ ਪ੍ਰਦਰਸ਼ਨ ਬਾਰੇ ਕੀ ਕਹੋਗੇ? ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਇੱਕ ਵਾਰ ਨਜ਼ਰ ਮਾਰਦੇ ਹਾਂ ਇਸ ਅਨੋਖੇ ਪ੍ਰਦਰਸ਼ਨ ਤੇ।
चुनावी बिक जाओगे, गाड़ी में लड़ोगे, 500 में बिक जाओगे, बर्तन में बिक जाओगे, गरीब में बिक जाओगे, बर्तन में बिक जाओगे, सोनपुरी में बिक जाओगे, समिति में पैसा लगाओगे, 10 का मुर्गा खाओगे, 500 में बिक जाओगे, 10 का मुर्गा खाओगे, 500 में बिक जाओगे, चुनावी बकरा खाओगे।